ਅਨੇ ਪੈਸਾ ਬਾਜ਼ਾਰ ਹਮੰਦ ਸਮਝਦਾ ਹੈ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਵਾਹਿਗੁਰੂ ਦਾ ਤੇ ਹਰ ਬਿਲ ਦੇ ਸ਼ੁਕਰ ਕਰਨਾ ਚਾਹੀਦਾ ਆ ਜੋ ਮੈਨੂੰ ਮਾਨ ਸਨਮਾਨ ਮਿਲ ਰਿਹਾ ਉਹ ਮੇਰਾ ਇਕੱਲੇ ਦਾ ਨਹੀਂ ਹੈ ਇਕ ਤਾਂ ਮੇਰੀ ਜਿਹੜੀ ਮੇਰੇ ਛੋਟੇ ਭਾਈ ਮਨਿੰਦਰ ਸਿੰਘ ਭਾਈ ਜਤਿੰਦਰਪਾਲ ਸਿੰਘ ਮੇਰਾ ਬੇਟਾ ਜਸਪ੍ਰੀਤ ਸਿੰਘ ਗੁਰਿੰਦਰਪਾਲ ਸਿੰਘ ਇੱਕ ਟੀਮ ਵਰਕ ਹੈ ਔਰ ਸੰਗਤਾ ਨੇ ਜੋ ਮੈਨੂੰ ਪਿਆਰ ਦਿੱਤਾ ਇਹ ਉਸੇ ਦਾ ਸਦਕਾ ਉਸੇ ਸਾਰਿਆਂ ਨੇ ਪਿਆਰ ਜੋ ਦਿੱਤਾ ਉਸ ਦਾ ਸਦਕਾ ਤੇ ਮੈਂ ਗੁਰੂ ਦਾ ਸ਼ੁਕਰ ਕਰਨ ਵਾਸਤੇ ਆਇਆ ਕਿ ਮੈਨੂੰ ਜਿੱਥੇ ਬਹੁਤ ਵੱਡਾ ਸਨਮਾਨ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਲਿਆ ਸ਼੍ਰੋਮਣੀ ਪੰਥਕ ਸ਼੍ਰੋਮਣੀ ਰਾਜੀ ਦਾ ਉਸ ਤੋਂ ਉੱਪਰ ਤੇ ਕੁਝ ਹੈ ਹੀ ਨਹੀਂ ਪਰ ਦੁਨਿਆਵੀ ਤੌਰ ਤੇ ਵੀ ਜੋ ਮੈਨੂੰ ਸਨਮਾਨ ਮਿਲਦੇ ਆ ਉਹ ਗੁਰੂ ਦੇ ਸ਼ਬਦ ਦੀ ਕੀਰਤੀ ਦਾ ਹੀ ਸਦਕਾ ਮੈਨੂੰ ਮਿਲ ਰਿਹਾ ਤੇ ਮੈਂ ਗੁਰੂ ਦਾ ਸ਼ੁਕਰ ਕਰਨ ਵਾਸਤੇ ਆਇਆ ਸਤਿਗੁਰੂ ਸ੍ਰੀ ਹਰਿਮੰਦਰ ਸਾਹਿਬ ਇਹ ਉਸਨੇ ਮੈਨੂੰ ਗਰੀਬ ਨੂੰ ਛੋਟੇ ਜਿਹੇ ਕੀਰਤਨੀਆਂ ਨੂੰ ਸ਼ਬਦ ਦੀ ਵਡਿਆਈ ਕਰਕੇ ਮੈਨੂੰ ਇਹ ਮਾਣ ਦਿੱਤਾ ਹੈ ਤੇ ਮੈਂ ਇਕੱਲਾ ਨਹੀਂ ਮੇਰੇ ਸਾਰੇ ਕੀਰਤਨੀਏ ਜਿੰਨੇ ਵੀ ਮੇਰੀ ਸ਼੍ਰੇਣੀ ਦੇ ਲੋਕ ਹੈ ਇਹ ਸਭ ਦਾ ਮਾਣ ਹੈ ਤੋਂ ਮੈਂ ਇਸ ਕਰਕੇ ਮੈਂ ਭਾਰਤ ਸਰਕਾਰ ਦਾ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਵੀਰਾਂ ਦਾ ਵੀ ਧੰਨਵਾਦ ਕਰਦਾ ਜੋ ਮੈਨੂੰ ਮੈਨੂੰ ਮਹਿਨਤ ਕੈਮਰੇ ਤੋਂ ਵੈਸੇ ਕਰ ਲੱਗਦਾ ਕਿਉਂਕਿ ਮੈਨੂੰ ਬੋਲਣਾ ਵੀ ਨਹੀਂ ਆਉਂਦਾ ਤੇ ਤੁਹਾਡਾ ਫਿਰ ਵੀ ਧੰਨਵਾਦ ਮੇਰੀ ਇੰਨੀ ਇੱਕ ਬੇਨਤੀ ਜੀ ਪਰਵਾਨ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਮੇਲੇ ਕਰਨ ਵਾਸਤੇ ਆਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਉਹਨਾਂ ਦੇ ਆਦੇਸ਼ਾਂ ਤੇ ਜੋ ਅੱਜ ਇਹਨਾਂ ਨੂੰ ਮਾਨ ਸਨਮਾਨ ਮਿਲਿਆ ਉਹਨਾਂ ਦਾ ਸਤਿਕਾਰ ਕਰਦੇ ਹੋਏ ਸੱਚਕੰਡ ਸ੍ਰੀ ਹਰਮੰਦਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਮਾਨ ਸਨਮਾਨ ਕੀਤਾ ਜਾ ਰਿਹਾ ਸਾਡੇ ਵੱਲੋਂ ਭਾਈ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਵਧਾਈਆਂ ਪ੍ਰਮਾਤਮਾ ਕਿਰਪਾ ਕਰੇ ਤਨਤਨ ਗੁਰੂ ਰਾਮਦਾਸ ਜੀ ਕਿਰਪਾ ਕਰਨੇ ਅਤੇ ਐਸੇ ਤਰ੍ਹਾਂ ਜਿਹੜੀ ਇਹ ਕੀਰਤਨ ਦੀ ਸੇਵਾ ਇਹਨਾਂ ਤੋਂ ਲੈਂਦੇ ਰਹਿਣ ਫਿਰ ਇੱਥੇ ਆਉਣ ਤੇ ਜੀ ਆਇਆਂ ਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ